ਮਿੱਤਰ ਪਿਆਰਿਓ, ਸਤਿ ਸ੍ਰੀ ਅਕਾਲ। ਗਾਇਕ ਰਾਜਵੀਰ ਜਵੰਦਾ ਦੇ ਹੋਏ ਐਕਸੀਡੈਂਟ ਬਾਰੇ ਪਹਿਲੀ ਵਾਰ ਪੁਲਿਸ ਦਾ ਬਿਆਨ ਨਿਕਲ ਕੇ ਸਾਹਮਣੇ ਆਇਆ ਤੇ ਪੁਲਿਸ ਇੰਸਪੈਕਟਰ ਨੇ ਕੈਮਰਿਆਂ ਦੇ ਸਾਹਮਣੇ ਆ ਕੇ ਕੁਝ ਨਵੀਆਂ ਤੇ ਵੱਡੀਆਂ ਗੱਲਾਂ ਦੱਸੀਆਂ ਨੇ। ਤੇ ਰਾਜਵੀਰ ਜਵੰਦਾ ਦੇ ਇੱਕ ਸਾਥੀ ਜਿਹੜੇ ਉਹਨਾਂ ਦੇ ਨਾਲ ਘੁੰਮਣ ਗਏ ਸੀ, ਉਹਨਾਂ ਦਾ ਬਿਆਨ ਵੀ ਪਹਿਲੀ ਵਾਰ ਸਾਹਮਣੇ ਆਇਆ ਤੇ ਕੁਝ ਵੱਡੇ ਸਵਾਲ ਜਿਹੜੇ ਇਹ ਸਾਰੇ ਕੁਝ ਦੇ ਉੱਪਰ ਉੱਠ ਖੜੇ ਹੋਏ ਨੇ। ਜਦੋਂ ਹੁਣ ਜਿਹੜੇ ਪੰਜੌਰ ਥਾਣੇ ਦੇ ਮੁਖੀ ਐਸਐਚਓ ਬੁੱਚੀ ਸਿੰਘ ਹੈ, ਉਹਨਾਂ ਦੀ ਇੱਕ ਨਿੱਜੀ ਚੈਨਲ ਦੇ ਉੱਪਰ ਇੰਟਰਵਿਊ ਆਈ ਹੈ, ਜਿੱਥੇ ਉਹਨਾਂ ਨੂੰ ਉਹ ਸਾਰੇ ਘਟਨਾਕ੍ਰਮ ਬਾਰੇ ਸਵਾਲ ਕੀਤੇ ਗਏ। ਹੁਣ ਤੱਕ ਕਈ ਤਰ੍ਹਾਂ ਦੀਆਂ ਕਿਆਸ ਅਰਾਈਆਂ ਸੀਗੀਆਂ। ਵੇਖੋ, ਪਹਿਲਾਂ ਇਹ ਖਬਰ ਆਈ ਸੀ ਕਿ ਇੱਕ ਬਲੈਰੋ ਗੱਡੀ ਦੇ ਨਾਲ ਐਕਸੀਡੈਂਟ ਹੋਇਆ ਤੇ ਬਲੈਰੋ ਗੱਡੀ ਜਿਹੜੀ ਆ ਉਹ ਅਵਾਰਾ ਪਸ਼ੂਆਂ ਦੇ ਵਿੱਚ ਵੱਜੀ ਸੀ ਤੇ ਬਲੈਰੋ ਗੱਡੀ ਦੇ ਪਿੱਛੇ ਫਿਰ ਰਾਜਵੀਰ ਜਵੰਦਾ ਦਾ ਮੋਟਰਸਾਈਕਲ ਵੱਜਿਆ ਸੀ। ਪਰ ਜਿਹੜੀ ਜਾਣਕਾਰੀ ਪੁਲਿਸ ਇੰਸਪੈਕਟਰ ਥਾਣਾ ਐਸਐਚਓ ਬਚੀ ਸਿੰਘ ਨੇ ਦਿੱਤੀ ਹੈ, ਉਹਦੇ ਮੁਤਾਬਕ ਘਟਨਾ ਇੰਜ ਨਹੀਂ ਹੋਈ। ਉਹਦੇ ਮੁਤਾਬਕ ਘਟਨਾ ਇਹ ਹੈ ਕਿ ਜਿਹੜਾ ਐਕਸੀਡੈਂਟ ਹੈ ਉਹ ਅਵਾਰਾ ਪਸ਼ੂਆਂ ਨਾਲ ਹੀ ਹੋਇਆ। ਉਹਨੇ ਇਹ ਵੀ ਦੱਸਿਆ ਕਿ ਉਸ ਵਕਤ ਮੋਟਰਸਾਈਕਲ ਦੀ ਸਪੀਡ ਕਿੰਨੀ ਸੀ। ਇੰਸਪੈਕਟਰ ਨੇ ਦੱਸਿਆ ਕਿ ਤਕਰੀਬਨ 55-60 ਦੀ ਸਪੀਡ ਸੀ ਮੋਟਰਸਾਈਕਲ ਦੀ। ਇੰਸਪੈਕਟਰ ਨੇ ਇਹ ਵੀ ਦੱਸਿਆ ਕਿ ਤਿੰਨ ਜਣੇ ਉਹਦੇ ਸਾਥੀ ਅੱਗੇ ਜਾ ਰਹੇ ਸੀ ਤੇ ਦੋ ਜਣੇ ਰਾਜਵੀਰ ਜਵੰਦਾ ਦੇ ਸਾਥੀ ਉਹਦੇ ਪਿੱਛੇ ਜਾ ਰਹੇ ਸੀ ਤੇ ਇਹ ਵਿਚਾਲੇ ਜਾ ਰਿਹਾ ਸੀਗਾ ਜਦੋਂ ਐਕਸੀਡੈਂਟ ਹੋਇਆ। ਇਹ ਪੁਲਿਸ ਇੰਸਪੈਕਟਰ ਨੇ ਦੱਸਿਆ। ਉਹਨੇ ਇਹ ਦੱਸਿਆ ਕਿ ਜਦੋਂ ਸਾਡੇ ਕੋਲ ਜਾਣਕਾਰੀ ਪਹੁੰਚੀ ਥਾਣੇ ਤਾਂ ਅਸੀਂ ਉਹਦੀ ਪੂਰੀ ਪੁਣਛਣ ਕਰਨ ਦੀ ਕੋਸ਼ਿਸ਼ ਕੀਤੀ ਹੈ, ਕਿਉਂਕਿ ਪਹਿਲਾਂ ਇਹ ਜਾਣਕਾਰੀ ਆਈ ਸੀ ਕਿ ਜਿਹੜਾ ਐਕਸੀਡੈਂਟ ਹੈ ਉਹ ਹਿਮਾਚਲ ਪ੍ਰਦੇਸ਼ ਦੀ ਹੱਦ 'ਚ ਹੋਇਆ। ਫਿਰ ਜਾਣਕਾਰੀ ਆਈ ਵੀ ਇਹ ਹਰਿਆਣੇ ਪੰਜੌਰ ਦੇ ਵਿੱਚ ਹੋਇਆ ਤੇ ਹੁਣ ਪੰਜੌਰ ਥਾਣੇ ਦੇ ਜਿਹੜੇ ਐਸਐਚਓ ਹੈ, ਉਹਨਾਂ ਨੇ ਇਹ ਜਾਣਕਾਰੀ ਦਿੱਤੀ ਹੈ। ਉਹ ਕਹਿੰਦੇ ਉਹ ਸੜਕ ਜਿਹੜੀ ਆ ਉਹ ਕਾਫੀ ਟੁੱਟੀ ਹੋਈ ਆ, ਜਿੱਥੇ ਇਹ ਐਕਸੀਡੈਂਟ ਹੋਇਆ ਉਹ ਸਾਫ਼ ਸੜਕ ਨਹੀਂ ਸੀ। ਉਹ ਕਹਿੰਦੇ ਕਿ ਦੋ ਸਾਂਢ ਭਿੜ ਰਹੇ ਸੀਗੇ ਤੇ ਉਹ ਇੱਕਦਮ ਅੱਗੇ ਆ ਗਏ। ਉਹ ਕਹਿੰਦੇ ਜਿਹੜੇ ਸਾਡੇ ਕੋਲ ਬਿਆਨ ਚਸ਼ਮਦੀਦਾਂ ਨੇ ਦਿੱਤੇ ਤੇ ਰਾਜਵੀਰ ਦੇ ਸਾਥੀਆਂ ਨੇ ਦਿੱਤੇ, ਉਹਦੇ ਮੁਤਾਬਕ ਦੋ ਸਾਂਢ ਭਿੜਦੇ ਅੱਗੇ ਆਏ, ਮਤਲਬ ਜਿਹੜੇ ਢੱਠੇ ਕਹਿ ਦਿੰਨੇ ਆਪਾਂ, ਤੇ ਉਹਨਾਂ ਨਾਲ ਵੱਜਣ ਕਰਕੇ ਹੀ ਰਾਜਵੀਰ ਜਵੰਦਾ ਨਾਲ ਇੰਨਾ ਵੱਡਾ ਹਾਦਸਾ ਹੋਇਆ। ਦੂਜੇ ਨੰਬਰ ਤੇ ਪੁਲਿਸ ਅਫਸਰ ਨੇ ਇਹ ਕਿਹਾ ਕਿ ਨੇੜੇ ਦੇ ਇੱਕ ਹਸਪਤਾਲ 'ਚ ਜਦੋਂ ਲਿਜਾਇਆ ਗਿਆ ਤਾਂ ਉੱਥੇ ਉਸ ਤੋਂ ਬਾਅਦ ਫਿਰ ਦੂਜੇ, ਫਿਰ ਤੀਜੇ ਤੇ ਫਿਰ ਚੌਥੀ ਫੋਰਟਿਸ ਹਸਪਤਾਲ ਲਿਜਾਇਆ ਗਿਆ। ਇਹਦੀ ਪੁਸ਼ਟੀ ਪੁਲਿਸ ਅਫਸਰ ਨੇ ਕੀਤੀ ਹੈ। ਨਾਲ ਦੀ ਨਾਲ ਰਾਜਵੀਰ ਜਵੰਦਾ ਦੇ ਦੋਸਤ ਦੇ ਸਾਥੀਆਂ ਨੇ ਇਹ ਗੱਲ ਆਖੀ ਹੈ ਕਿ ਵੇਖੋ, ਸਹੀ ਇਲਾਜ ਜੇ ਪਹਿਲਾ ਹਸਪਤਾਲ ਹੀ ਕਰ ਦਿੰਦਾ ਤਾਂ ਰਾਜਵੀਰ ਜਵੰਦਾ ਦੀ ਜਾਨ ਬਚ ਸਕਦੀ ਸੀ। ਤੇ ਪੁਲਿਸ ਇੰਸਪੈਕਟਰ ਨੇ ਕਿਹਾ ਕਿ ਅਸੀਂ ਇਸ ਮਾਮਲੇ ਦੀ ਵੀ ਜਾਂਚ ਕਰ ਰਹੇ ਹਾਂ ਕਿ ਕੀ ਪਹਿਲੇ ਹਸਪਤਾਲ ਨੇ ਸਹੀ ਇਲਾਜ ਨਹੀਂ ਕੀਤਾ। ਹੁਣ ਇੱਥੇ ਪੁਲਿਸ ਅਫਸਰ ਨੇ ਦੱਸਿਆ ਕਿ ਰਾਜਵੀਰ ਜਵੰਦਾ ਦੇ ਇੱਕ ਸਾਥੀ, ਜਿਹਦਾ ਨਾਮ ਸੁਖਦਰਸ਼ਨ ਸਿੰਘ ਹੈ, ਉਹਨੇ ਸਾਡੇ ਕੋਲ ਬਿਆਨ ਦਰਜ ਕਰਵਾਏ ਨੇ ਕਿ ਐਦਾਂ ਐਦਾਂ ਅਸੀਂ ਜਾ ਰਹੇ ਸੀਗੇ ਤੇ ਆਹ ਘਟਨਾ ਵਾਪਰ ਗਈ ਤੇ ਅਸੀਂ ਜਿਹੜੇ ਹਸਪਤਾਲ ਉਹਨੂੰ ਪਹਿਲਾਂ ਲੈ ਕੇ ਗਏ, ਉੱਥੇ ਇਲਾਜ ਨਹੀਂ ਹੋਇਆ, ਇਸ ਕਰਕੇ ਅਸੀਂ ਫਿਰ ਦੂਜੇ, ਫਿਰ ਤੀਜੇ ਤੇ ਫਿਰ ਫੋਰਟਿਸ ਹਸਪਤਾਲ ਲੈ ਕੇ ਗਏ। ਹੁਣ ਇਹ ਸਾਰੇ ਜੋ ਬਿਆਨ ਪੁਲਿਸ ਅਫਸਰ ਦੇ ਕੈਮਰਿਆਂ ਦੇ ਸਾਹਮਣੇ ਆਏ ਨੇ, ਇਹਨਾਂ ਸਾਰੀਆਂ ਗੱਲਾਂ ਤੋਂ ਸਭ ਤੋਂ ਪਹਿਲਾਂ ਤੇ ਵੱਡਾ ਸਵਾਲ ਪੈਦਾ ਇਹ ਹੁੰਦਾ ਕਿ ਸਿੱਧਾ ਐਕਸੀਡੈਂਟ ਅਵਾਰਾ ਪਸ਼ੂਆਂ ਨਾਲ ਹੋਇਆ ਤੇ ਅਵਾਰਾ ਪਸ਼ੂਆਂ ਦਾ ਜ਼ਿੰਮੇਵਾਰ ਬਣਨ ਨੂੰ ਨਾ ਪੰਜਾਬ ਸਰਕਾਰ ਤਿਆਰ ਹੈ, ਨਾ ਹਰਿਆਣਾ ਸਰਕਾਰ ਤਿਆਰ ਹੈ, ਨਾ ਹਿਮਾਚਲ ਸਰਕਾਰ ਤਿਆਰ ਹੈ। ਅਵਾਰਾ ਪਸ਼ੂਆਂ ਦੇ ਨਾਂ ਤੇ ਇਹ ਕਮਾਈ ਕਰ ਰਹੇ ਨੇ, ਲੋਕਾਂ ਤੋਂ ਟੈਕਸ ਲੈ ਰਹੇ ਨੇ, ਪਰ ਉਹਨਾਂ ਦਾ ਪ੍ਰਬੰਧ ਕਰਨ ਨੂੰ ਤਿਆਰ ਨਹੀਂ। ਸਾਡੇ ਪੰਜਾਬ ਦੇ ਮੁੱਖ ਮੰਤਰੀ, ਜਿਨ੍ਹਾਂ ਨੇ ਬੜੇ ਅਫਸੋਸ ਪ੍ਰਗਟ ਕੀਤੇ ਰਾਜਵੀਰ ਜਵੰਦਾ ਦੀ ਮੌਤ ਦੇ ਉੱਪਰ, ਤੁਸੀਂ ਦੇਖਿਆ ਹੋਣਾ ਫੋਰਟਿਸ ਹਸਪਤਾਲ ਵੀ ਗਏ ਸੀ, ਉਸ ਤੋਂ ਬਾਅਦ ਸੰਸਕਾਰ ਤੇ ਵੀ ਆਏ ਰਾਜਵੀਰ ਜਵੰਦਾ ਦੇ, ਪਰ ਅਜੇ ਵੀ ਪੰਜਾਬ ਦੀਆਂ ਸੜਕਾਂ ਤੇ ਉਸੇ ਤਰ੍ਹਾਂ ਅਵਾਰਾ ਪਸ਼ੂ ਫਿਰਦੇ ਨੇ। ਤੁਸੀਂ ਦੱਸੋ, ਕੋਈ ਪ੍ਰਬੰਧ ਕੀਤਾ ਗਿਆ? ਆਪਾਂ ਸਾਰਿਆਂ ਨੇ ਵੀ ਬਥੇਰਾ ਅਫਸੋਸ ਪ੍ਰਗਟ ਤਾਂ ਕਰ ਲਿਆ, ਪਰ ਮੈਂ ਤੁਹਾਡੇ ਤੋਂ ਇੱਕ ਗੱਲ ਪੁੱਛਾਂ, ਤੁਸੀਂ ਦੱਸੋ ਕਿੰਨੇ ਪਰਸੈਂਟ ਲੋਕ ਨੇ ਜਿਨ੍ਹਾਂ ਨੇ ਇਹਦੇ ਉੱਪਰ ਸਹੀ ਆਵਾਜ਼ ਉਠਾਉਣ ਦੀ ਕੋਸ਼ਿਸ਼ ਕੀਤੀ ਹੈ ਵੀ ਭਾਈ ਸੜਕਾਂ ਤੋਂ ਅਵਾਰਾ ਪਸ਼ੂ ਸਰਕਾਰ ਪਹਿਲਾਂ ਪਾਸੇ ਹਟਾਏ, ਨਹੀਂ ਤਾਂ ਅਸੀਂ ਆਵਾਜ਼ ਉਠਾਵਾਂਗੇ? ਬਿਲਕੁਲ ਨਹੀਂ। ਇੱਕਾ ਦੁੱਕਾ ਗਾਇਕਾਂ ਨੇ ਮਾੜੀ ਮੋਟੀ ਗੱਲ ਕੀਤੀ ਤੇ ਗਾਇਕ ਭਾਈਚਾਰੇ ਨੇ ਵੀ ਇਹਦੇ ਉੱਪਰ ਕੋਈ ਆਵਾਜ਼ ਬੁਲੰਦ ਕੀਤੀ ਨਹੀਂ। ਉਸ ਤੋਂ ਬਾਅਦ, ਰਾਜਵੀਰ ਜਵੰਦਾ ਤੋਂ ਬਾਅਦ ਬੀਤੇ ਕੱਲ ਇੱਕ ਔਰਤ ਜਿਹੜੀ ਜਾ ਰਹੀ ਸੀ ਸਾਡੇ ਪੰਜਾਬ ਦੇ ਵਿੱਚ, ਉਹਨੂੰ ਅਵਾਰਾ ਪਸ਼ੂਆਂ ਨੇ ਸਕੂਟੀ ਸਮੇਤ ਚੱਕ ਕੇ ਨਹਿਰ 'ਚ ਮਾਰਿਆ, ਉਹਦੀ ਡੈਥ ਹੋ ਗਈ ਹੈ। ਔਰ ਉਸ ਤੋਂ ਪਰਸੋਂ ਦੀ ਗੱਲ ਹੈ, ਇੱਕ ਨੌਜਵਾਨ ਅਵਾਰਾ ਪਸ਼ੂਆਂ ਦੀ ਭੇਟ ਪੰਜਾਬ 'ਚ ਚੜਿਆ। ਚੌਥੇ ਦੀ ਗੱਲ ਹੈ, ਮਤਲਬ 3 ਦਿਨ ਪਹਿਲਾਂ ਮਾਨਸਾ ਦੇ ਵਿੱਚ ਦੋ ਵਿਅਕਤੀ ਅਵਾਰਾ ਪਸ਼ੂਆਂ ਦੇ ਕਾਰਨ ਉਹਨਾਂ ਦੀ ਮੌਤ ਹੋਈ ਹੈ। ਹੱਦ ਹੈ, ਸਰਕਾਰਾਂ ਦੇ ਕੰਨ ਤੇ ਜੂੰ ਨਹੀਂ ਸਰਕੀ ਔਰ ਇਹਦੇ ਦੋਸ਼ੀ ਆਪਾਂ ਸਾਰੇ ਹਾਂ, ਮੈਂ ਵੀ ਵਿੱਚ ਹੀ। ਸਰਕਾਰਾਂ ਕਿਉਂ ਗੌਲਣਗੀਆਂ ਜਦੋਂ ਅਸੀਂ ਸਾਰੇ ਚੁੱਪ ਹਾਂ? ਸਾਨੂੰ ਕੋਈ ਫਰਕ ਨਹੀਂ ਪੈਂਦਾ। ਸਾਨੂੰ ਇਹ ਲੱਗਦਾ ਹੈ, ਦੁੱਖ ਹੈ ਜੀ, ਅਫਸੋਸ ਹੈ ਜੀ, ਰਾਜਵੀਰ ਜਵੰਦਾ ਬਹੁਤ ਵਧੀਆ ਕਲਾਕਾਰ ਸੀ, ਹੋਣਹਾਰ ਪੁੱਤ ਸੀ, ਉਹਦੀ ਮੌਤ ਹੋ ਗਈ, ਬਸ ਠੀਕ ਹੈ।
ਅਸੀਂ ਇਸ ਮੁੱਦੇ ਦੇ ਉੱਪਰ ਕੋਈ ਆਵਾਜ਼ ਉਠਾਉਣ ਨੂੰ ਤਿਆਰ ਨਹੀਂ। ਅਸੀਂ ਸਾਰਿਆਂ ਨੇ ਜ਼ਬਾਨਾਂ ਠਾਕੀਆਂ ਨੇ ਤੇ ਚੁੱਪ ਹਾਂ। ਸਭ ਤੋਂ ਵੱਡਾ ਅਫਸੋਸ ਮੈਨੂੰ ਉਹਨਾਂ ਗਾਇਕ ਭਰਾਵਾਂ ਤੇ ਹੈ ਜਿਹੜੇ ਰਾਜਵੀਰ ਜਵੰਦਾ ਦੇ ਦੋਸਤ ਆਪਣੇ ਆਪ ਨੂੰ ਦੱਸਦੇ ਨੇ, ਬੜੇ ਪਿਆਰੇ ਬਣਦੇ ਨੇ, ਉਹਨਾਂ ਨੇ ਵੀ ਕੋਈ ਆਵਾਜ਼ ਇਸ ਮੁੱਦੇ ਤੇ ਬੁਲੰਦ ਨਹੀਂ ਕੀਤੀ। ਹੁਣ ਤੁਸੀਂ ਦੇਖੋ, ਰੋਡ ਟੈਕਸ ਸਾਡੇ ਤੋਂ ਵੱਖਰਾ ਲੈ ਲਿਆ, ਟੋਲ ਵੱਖਰਾ ਲੈ ਲਿਆ, ਗਊ ਟੈਕਸ ਸਾਡੇ ਤੋਂ ਵੱਖਰਾ ਲੈ ਲਿਆ। ਤੁਸੀਂ ਦੱਸੋ, ਇੱਕ 5 ਕਿਲੋਮੀਟਰ ਹੀ ਸੜਕ ਤੇ ਜਾਓ ਜਿਹੜੀ ਤੇ ਮਰਜ਼ੀ, ਤੇ ਜੇ ਤੁਹਾਨੂੰ ਬਹੁਤ ਸਾਰੀਆਂ ਗਾਵਾਂ ਤੇ ਅਵਾਰਾ ਪਸ਼ੂ ਸੜਕਾਂ ਤੇ ਨਾ ਮਿਲਣ ਤੇ ਮੈਨੂੰ ਕਹਿ ਦਿਓ, ਕਿਹਦਾ ਇੰਤਜ਼ਾਰ ਕਰਦੇ ਆ? ਹਰ ਘਰ ਚੋਂ ਇੱਕ ਦੋ ਜੀ ਗਾਵਾਂ ਦੇ ਵਿੱਚ ਵੱਜੇ ਜ਼ਰੂਰ ਨੇ, ਜਾਨ ਬਚ ਗਈ ਹੋਵੇ ਤਾਂ ਇਹ ਗਨੀਮਤ ਹੈ, ਪਰ ਵੱਜੇ ਸਾਰੇ ਹੋਏ ਨੇ, ਸਾਰੇ ਘਰਾਂ ਦੇ ਜੀ ਵੱਜੇ ਨੇ। ਪਰ ਅਫਸੋਸ ਦਰ ਅਫਸੋਸ ਕਿ ਇਸ ਮਾਮਲੇ ਦੇ ਉੱਪਰ ਕੋਈ ਵੀ ਜਿਹੜਾ ਸੰਘਰਸ਼ ਅੰਦੋਲਨ ਬਣਨ ਲਈ ਤਿਆਰ ਨਹੀਂ। ਅਵਾਰਾ ਪਸ਼ੂਆਂ ਨੇ ਹੁਣ ਤੱਕ ਸਭ ਤੋਂ ਵੱਧ ਜਾਨਾਂ ਪੰਜਾਬ 'ਚ ਲਈਆਂ ਨੇ। ਪਰ ਤੁਸੀਂ ਦੇਖੋ, ਸੜਕਾਂ ਜਿਹੜੀਆਂ ਹਾਈਵੇ ਨੇ, ਉਹਨਾਂ ਦੇ ਉੱਪਰ ਤਕਰੀਬਨ 80-90 ਤੇ ਨਾਰਮਲ ਹਰ ਗੱਡੀ ਜਾਂਦੀ ਹੈ, ਤੇ ਇੱਕਦਮ ਜੇ ਅਵਾਰਾ ਪਸ਼ੂ ਅੱਗੇ ਆ ਜਾਣ ਤਾਂ ਕੀ ਗੱਡੀ ਰੋਕ ਸਕਦੇ ਹੋ? ਰੁਕ ਜੂਗੀ? ਬ੍ਰੇਕਾਂ ਲੱਗ ਜਾਣਗੀਆਂ? ਜੇ ਹਾਈਵੇ ਤੇ ਜਿਹੜਾ ਡਬਲ ਰੋਡ ਹੈ, ਉਹਦੇ ਤੁਸੀਂ ਇੱਕਦਮ ਬ੍ਰੇਕ ਲਾਈ, ਪਿੱਛੋਂ ਆ ਕੇ ਕੋਈ ਟਰੱਕ ਟਰਾਲਾ ਉਹ ਤੁਹਾਡੀ ਕਾਰ ਨੂੰ, ਮੋਟਰਸਾਈਕਲ ਨੂੰ ਕੁਚਲ ਕੇ ਤੁਰਿਆ ਜਾਊਗਾ। ਜੇ ਤਾਂ ਵਾਹਨ ਵੱਡਾ ਟਰੱਕ ਹੈ, ਬੱਸ ਹੈ, ਫਿਰ ਤਾਂ ਉਹ ਪਸ਼ੂ ਖਤਮ, ਤੇ ਜੇ ਵਾਹਨ ਛੋਟਾ ਹੈ, ਕਾਰ ਹੈ, ਮੋਟਰਸਾਈਕਲ ਹੈ, ਤਾਂ ਫਿਰ ਉਹ ਵਹੀਕਲ ਵਾਲੇ ਖਤਮ। ਇਹ ਜਿਹੜੀ ਵਰਤਾਰਾ ਹੈ, ਇਹਨੂੰ ਆਪਾਂ ਕਦੋਂ ਤੱਕ ਤਮਾਸ਼ਬੀਨ ਜੇ ਬਣ ਕੇ ਤੱਕਦੇ ਰਵਾਂਗੇ? ਪਤਾ ਕਿਹਨੂੰ ਨਹੀਂ? ਪਤਾ ਤਾਂ ਸਾਰਿਆਂ ਨੂੰ ਹੈ। ਮੈਨੂੰ ਤਾਂ ਲੱਗਦਾ ਹਰ ਜਥੇਬੰਦੀ ਨੂੰ ਇਹਦੇ ਉੱਪਰ ਲਾਜ਼ਮੀ ਆਵਾਜ਼ ਉਠਾਉਣੀ ਚਾਹੀਦੀ ਹੈ। ਕਿਸਾਨਾਂ ਦੀਆਂ ਜਥੇਬੰਦੀਆਂ, ਮਜ਼ਦੂਰਾਂ ਦੀਆਂ ਜਥੇਬੰਦੀਆਂ, ਬੇਰੁਜ਼ਗਾਰਾਂ ਦੀਆਂ, ਜਿੰਨੀਆਂ ਵੀ ਟੋਟਲ ਆਰਗੇਨਾਈਜੇਸ਼ਨ ਨੇ, ਇਹ ਨਹੀਂ ਸੋਚਣਾ ਚਾਹੀਦਾ ਵੀ ਮੁੱਦਾ ਇਕੱਲੇ ਗਾਇਕਾਂ ਦਾ। ਅੱਛਾ, ਇੱਕ ਗਾਇਕ ਤਾਂ ਰਾਜਵੀਰ ਜਵੰਦੇ ਦੀ ਡੈਥ ਹੋਈ ਹੈ, ਤੇ ਬਾਕੀ ਜਿੰਨੇ ਲੋਕ ਮਰਦੇ ਨੇ, ਕੀ ਉਹ ਆਮ ਸਮਾਜ ਦੇ ਆਮ ਲੋਕ ਨਹੀਂ? ਆਮ ਲੋਕ ਨੇ ਨਾ। ਫਿਰ ਕਿਸਾਨਾਂ ਨੂੰ ਤਾਂ ਤਾਂ ਵੀ ਆਵਾਜ਼ ਉਠਾਉਣੀ ਚਾਹੀਦੀ ਹੈ। ਕਿਸਾਨਾਂ ਦੀਆਂ ਫਸਲਾਂ ਦਾ ਬਹੁਤ ਵੱਡਾ ਉਜਾੜਾ ਅਵਾਰਾ ਪਸ਼ੂ ਕਰਦੇ ਨੇ, ਇਸ ਕਰਕੇ ਵੀ ਕਿਸਾਨਾਂ ਨੂੰ ਇਹ ਲੋੜ ਹੈ। ਟੈਕਸ ਦੇ ਕੇ ਵੀ ਜੇ ਸਰਕਾਰਾਂ ਪ੍ਰਬੰਧ ਨਹੀਂ ਕਰਦੀਆਂ ਤਾਂ ਬਹੁਤ ਮਾੜੀ ਗੱਲ ਹੈ। ਹੁਣ ਹਾਈ ਕੋਰਟ ਦੇ ਵਿੱਚ ਕੇਸ ਗਿਆ ਹੋਇਆ। ਸ਼ਿਮਲਾ ਹਾਈ ਕੋਰਟ ਦੇ ਵਿੱਚ ਐਡਵੋਕੇਟ ਨਵਕਿਰਨ ਸਿੰਘ ਹੋਰਾਂ ਨੇ ਪਟੀਸ਼ਨ ਪਾਈ ਹੋਈ ਹੈ। ਉਸ ਮਾਮਲੇ ਤੇ ਸਰਕਾਰਾਂ ਨੂੰ ਨੋਟਿਸ ਵੀ ਹੋ ਚੁੱਕੇ ਨੇ ਵੀ ਸਾਨੂੰ ਭਾਈ ਦੱਸੋ, ਤੁਸੀਂ ਟੈਕਸ ਕਿੰਨਾ ਲਿਆ ਤੇ ਪ੍ਰਬੰਧ ਕੀ ਕਰ ਰਹੇ ਹੋ। ਪਰ ਇਹਦਾ ਨਤੀਜਾ ਕੀ ਨਿਕਲੇਗਾ, ਕੁਝ ਨਹੀਂ ਕਿਹਾ ਜਾ ਸਕਦਾ। ਪਤਾ ਕਿਉਂ? ਕਿਉਂਕਿ ਪਿਛਲੇ ਦਿਨੀਂ ਭਾਰਤ ਦੀ ਸਭ ਤੋਂ ਵੱਡੀ ਅਦਾਲਤ ਹੈ ਸੁਪਰੀਮ ਕੋਰਟ, ਤੇ ਸੁਪਰੀਮ ਕੋਰਟ ਨੇ ਕਹਿ ਦਿੱਤਾ ਵੀ ਅਵਾਰਾ ਕੁੱਤੇ ਨੇ ਜਿਹੜੇ, ਇਹ ਸਾਨੂੰ ਕੋਈ ਸੜਕਾਂ ਤੇ ਨਹੀਂ ਦਿਖਣਾ ਚਾਹੀਦਾ, ਇਹਨਾਂ ਦਾ ਕਿਤੇ ਵਿਸ਼ੇਸ਼ ਥਾਂ ਤੇ ਰੱਖਣ ਦਾ ਪ੍ਰਬੰਧ ਕਰੋ। ਸੁਪਰੀਮ ਕੋਰਟ ਨੇ ਇਹ ਤਾਂ ਨਹੀਂ ਕਿਹਾ ਸੀ ਵੀ ਸਾਰੇ ਮਾਰ ਦਿਓ, ਇਹ ਤਾਂ ਕਿਹਾ ਹੀ ਨਹੀਂ। ਫਿਰ ਵੀ ਮੈਨੂੰ ਤਾਂ ਲੱਗਦਾ ਮੰਦਬੁੱਧੀ ਕੁਝ ਲੋਕ ਜਿਹੜੇ ਆਪਣੇ ਆਪ ਨੂੰ ਪਸ਼ੂ ਪ੍ਰੇਮੀ, ਪਸ਼ੂ ਪ੍ਰੇਮੀ ਕਹਿੰਦੇ ਨੇ। ਪਸ਼ੂ ਪ੍ਰੇਮੀ ਹੋਣਾ ਬਹੁਤ ਚੰਗੀ ਗੱਲ ਹੈ, ਇਨਸਾਨੀਅਤ ਪ੍ਰੇਮੀ ਤੇ ਪਸ਼ੂ ਪ੍ਰੇਮੀ ਤਾਂ ਹੋਣਾ ਚਾਹੀਦਾ, ਪਰ ਇਹ ਕੀ ਪਸ਼ੂ ਪ੍ਰੇਮ ਹੈ ਵੀ ਨਾ, ਸੜਕਾਂ ਤੇ ਹੀ ਰਹਿਣ ਦੇਣੇ ਨੇ, ਕਿਤੇ ਪਾਸੇ ਪ੍ਰਬੰਧ ਨਹੀਂ ਹੋਣ ਦੇਣਾ ਅਸੀਂ। ਸੜਕਾਂ ਤੇ ਉਹ ਵੀ ਮਰਨ ਤੇ ਲੋਕਾਂ ਨੂੰ ਵੀ ਮਾਰਨ। ਆਹ ਹੀ ਕੁਝ ਲੋਕਾਂ ਨੂੰ ਪਸ਼ੂ ਪ੍ਰੇਮ ਲੱਗਦਾ, ਤਾਂ ਇਹੋ ਜਿਹੇ ਪਸ਼ੂ ਪ੍ਰੇਮ ਨੂੰ ਮੈਂ ਨਹੀਂ ਮੰਨਦਾ। ਹੱਦ ਹੋ ਗਈ ਹੈ। ਕੁਝ ਲੋਕ ਕਹਿੰਦੇ ਨੇ ਇਹਨਾਂ ਦੀ ਆਜ਼ਾਦੀ ਖਤਮ ਹੁੰਦੀ ਹੈ। ਕਮਾਲ ਹੋ ਗਈ। ਆਪਾਂ ਸਾਰੇ ਆਪੋ ਆਪਣੇ ਘਰਾਂ 'ਚ ਰਹਿੰਦੇ ਆ, ਸੜਕਾਂ ਤੇ ਨਹੀਂ ਰਹਿੰਦੇ, ਤੇ ਇਹਦਾ ਮਤਲਬ ਆਪਣੀ ਆਜ਼ਾਦੀ ਖਤਮ ਹੋ ਗਈ ਹੈ? ਜੇ ਇਸੇ ਤਰ੍ਹਾਂ ਇਹਨਾਂ ਪਸ਼ੂਆਂ ਨੂੰ ਵੀ ਕਿਸੇ ਚਾਰ ਦੀਵਾਰੀ 'ਚ, ਜਿਵੇਂ ਸਾਰੇ ਬੰਦੇ ਆਪਾਂ ਰਹਿੰਦੇ ਆ, ਉਵੇਂ ਰੱਖਿਆ ਜਾਏ, ਤਾਂ ਕੀ ਪਸ਼ੂਆਂ ਦੀ ਆਜ਼ਾਦੀ ਖਤਮ ਹੋ ਗਈ? ਹੱਦ ਹੋ ਗਈ ਹੈ। ਫਿਰ ਜਿਹੜੇ ਬਾਹਲੇ ਪਸ਼ੂ ਪ੍ਰੇਮੀ ਨੇ, ਇੱਥੇ ਹਰ ਸ਼ਹਿਰ 'ਚ ਦਰਜਨਾਂ ਮੀਟ ਦੀਆਂ ਦੁਕਾਨਾਂ ਨੇ, ਮੁਰਗੇ, ਬੱਕਰੇ, ਬੱਕਰੀਆਂ ਵੱਢੇ ਜਾਂਦੇ ਨੇ, ਉਦੋਂ ਫਿਰ ਪਸ਼ੂ ਪ੍ਰੇਮ ਕਿੱਧਰ ਜਾਂਦਾ? ਉੱਥੇ ਕਿਉਂ ਨਹੀਂ ਜਾਗਦਾ? ਜਿਹੜੇ ਪਸ਼ੂ ਪ੍ਰੇਮੀ ਵੀਰ ਨੇ, ਮੈਂ ਪੁੱਛਣਾ ਚਾਹੁੰਦਾ, ਇਨਸਾਨੀਅਤ ਪ੍ਰੇਮ ਹੈ ਨਹੀਂ? ਆ ਜਿਹੜੇ ਵੱਡੇ ਵੱਡੇ ਕਾਰਪੋਰੇਟ ਘਰਾਣੇ ਨੇ, ਜਿੰਨੀ ਅੰਨ੍ਹੀ ਲੁੱਟ ਇਹਨਾਂ ਨੇ ਮੁਨਾਫੇ ਦੇ ਲਈ ਮਚਾਈ ਹੋਈ ਆ ਤੇ ਜਿੰਨਾ ਲਹੂ ਆਮ ਲੋਕਾਂ ਦਾ ਨਿਚੋੜਿਆ ਜਾ ਰਿਹਾ, ਉਦੋਂ ਫਿਰ ਤੁਹਾਡਾ ਇਨਸਾਨ ਪ੍ਰੇਮ ਕਿੱਧਰ ਜਾਂਦਾ? ਇਹ ਵੀ ਜਰਾ ਸੋਚ ਕੇ ਦੇਖ ਲੈਣਾ। ਮਤਲਬ ਲਕੀਰ ਦੇ ਫਕੀਰ ਆ ਅਸੀਂ, ਅਸੀਂ ਮੰਦਬੁੱਧੀ ਆ ਤੇ ਅਸੀਂ ਆਪਣੇ ਆਪ ਨੂੰ ਪਤਾ ਨਹੀਂ ਕੀ ਦਾ ਕੀ ਸਮਝੀ ਰੱਖਦੇ। ਸੋ ਰਾਜਵੀਰ ਜਵੰਦਾ ਦੇ ਇਸ ਘਟਨਾਕ੍ਰਮ ਤੋਂ ਚਾਹੀਦਾ ਸੀ ਕਿ ਲੋਕ ਉੱਠਦੇ। ਹਰ ਘਰ 'ਚ ਬੈਠੇ ਲੋਕਾਂ ਨੇ ਕਿਹਾ, ਅਸੀਂ ਅਫਸੋਸ ਪ੍ਰਗਟ ਕਰਦੇ ਹਾਂ। ਸ਼ਬਦਾਂ ਨਾਲ ਅਫਸੋਸ ਪ੍ਰਗਟ ਕਰਕੇ ਕੀ ਹੋ ਜੂ? ਅੱਗੇ ਤੋਂ ਇਹ ਘਟਨਾਵਾਂ ਅਸੀਂ ਰੋਕ ਪਾਉਂਦੇ, ਰੋਕਣੀਆਂ ਚਾਹੀਦੀਆਂ ਸੀ, ਉਹਦੇ ਲਈ ਆਵਾਜ਼ ਉਠਾਉਣੀ ਚਾਹੀਦੀ ਸੀ। ਫਿਰ ਇਹ ਸਮਝਿਆ ਜਾ ਸਕਦਾ ਸੀ ਕਿ ਅਸੀਂ ਵਾਕਿਆ ਹੀ ਕੁਛ ਹਾਂ। ਬਾਕੀ ਤੁਸੀਂ ਸਾਰੇ ਮੇਰੇ ਨਾਲੋਂ ਸਿਆਣੇ ਹੋ, ਸਮਝਦਾਰ ਹੋ। ਮੈਂ ਤਾਂ ਜੇ ਕਿਸੇ ਨੂੰ ਕੋਈ ਗੱਲ ਲੱਗੀ, ਖਿਮਾ ਦਾ ਜਾਚਕ ਹਾਂ। ਬਹੁਤ ਮਿਹਰਬਾਨੀ, ਸ਼ੁਕਰੀਆ ਪਿਆਰਿਓ।